ਲਾਈ ਜਾ ਰਹੀ ਹੈ।
ਹਾਂਜੀ ਹਾਂਜੀ ਇਹ ਸਰ ਫਾਇਰ ਸੇਫਟੀ ਸੇਫਟੀ ਦੀ N O C ਨਹੀਂ ਹੈਗੇ ਜੀ, ਉਹਨਾਂ ਬਾਰੇ ਬਾਰੇ ਅਸੀਂ ਆਏ ਸੀਗੇ ਜੀ। ਐਸਯੂ ਦੇ ਮਾਲਕਾਂ ਨੂੰ ਕਹਿਤਾ ਵੀ ਇਹਨਾਂ ਨੂੰ ਫਾਇਰ ਸੇਫਟੀ ਦਾ ਪ੍ਰਬੰਧ ਕਰੋ ਜੀ। ਇੱਕ ਅੱਧੇ ਬੰਦੇ ਦੇ ਬਸ ਹੋਏ ਹੋਏ ਆ, ਬਾਕੀਆਂ ਦੇ ਹੈ ਨਹੀਂ ਜੀ।
ਇਹ ਜਿਹੜੀ ਬੇਸਮੈਂਟ ਦਾ ਇਸ਼ੂ ਹੈ, ਜਿਵੇਂ ਦਿੱਲੀ ਵੀ ਇਨਸੀਡੈਂਟ ਹੋਇਆ, ਉਹ ਤੋਂ ਬਾਅਦ ਕੇਂਦਰ ਸਰਕਾਰ ਵੀ ਜਿਹੜੀ ਆ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ, ਬੇਸਮੈਂਟ ਨੂੰ ਲੈ ਕੇ ਕੀ ਹੋ
ਹਾਂ, ਬੇਸਮੈਂਟ ਸਰ ਸਿਰਫ ਸਟੋਰ ਪਰਪਸ ਲਈ ਕਰ ਸਕਦੇ ਨੇ ਜੀ, ਪਰ ਗਤੀਵਿਧੀਆਂ ਤਕਰੀਬਨ ਹੈਲਥ ਸੈਂਟਰ ਦੀਆਂ ਵੀ ਚੱਲਦੀਆਂ ਨੇ ਤੇ ਉੱਦਾਂ ਹਸਪੀਟਲ ਦੀਆਂ ਗਤੀਵਿਧੀਆਂ ਚੱਲਦੀਆਂ ਨੇ ਜੀ।
ਤੁਹਾਡੇ ਵੱਲੋਂ ਟਰਸਟ ਲੈਵਲ ਤੇ ਕੀ ਕੋਈ ਲਿਸਟ ਬਣਾਈ ਗਈ ਹੈ, ਕੋਈ ਫੋਟੋਗ੍ਰਾਫੀ ਕੀਤੀ ਗਈ ਹੈ ਪਹਿਲਾਂ?
ਹਾਂਜੀ, ਫੋਟੋਗ੍ਰਾਫੀ ਵੀ ਕੀਤੀ ਹੈ, ਲਿਸਟਾਂ ਵੀ ਬਣਾਈਆਂ ਗਈਆਂ ਨੇ ਜੀ। ਬਾਕੀ ਅਸੀਂ ਇਹਨਾਂ ਨੂੰ ਨੋਟਸ ਕੱਢਾਂਗੇ ਸਰ ਹੁਣ।
ਤੇ ਕਿੰਨੀਆਂ ਬਿਲਡਿੰਗਾਂ ਟੋਟਲ?
ਅੱਜ
ਹਾਂਜੀ, ਅੱਜ ਹੀ ਕੱਢਾਂਗੇ। ਇਹ ਅਠੱਤੀ ਬਿਲਡਿੰਗਾਂ ਨੇ ਜੀ।
ਤੇ ਇਹਨਾਂ 'ਚ ਕਿੰਨਿਆਂ ਕੋਲ ਫਾਇਰ NOC ਹੈਗੀ?
ਇਹ ਫਿਰ ਸਿਰਫ ਇੱਕ ਇੱਕ ਬੰਦੇ ਕੋਲ NOC ਮਿਲਿਆ ਜੀ, ਬਾਕੀ ਵਾਲੇ ਅਸੀਂ ਜਾ- ਅਹ ਤਕਰੀਬਨ ਤੁਸੀਂ ਜਾਵਾਂਗੇ, ਸਾਰਿਆਂ ਨੂੰ ਮਿਲਾਂਗੇ ਜੀ, ਮਿਲ ਕੇ ਪਤਾ ਕਰ ਲੈਂਦੇ ਹਾਂ ਬਾਕੀ।
ਇਹਨਾਂ ਨੂੰ ਕੀ ਡਾਇਰੈਕਸ਼ਨ ਕੀਤੀ ਜਾ ਰਹੀ ਹੈ ਇਨ ਫਿਊਚਰ?
ਅਹ ਇਹਨਾਂ ਨੂੰ ਜੀ ਨੋਟਸ ਕੱਢ ਦੇਣਾ ਵੀ ਇਹਨਾਂ ਨੂੰ ਜੀ ਸਿਰਫ ਸਟੋਰ ਪਰਪਸ ਲਈ ਵਰਤਣਗੇ ਜੀ, ਬਾਕੀ ਕਾਰਵਾਈ ਨਹੀਂ ਕਰ ਸਕਣਗੇ।
ਜੇ ਕਿਸੇ ਬੇਸਮੈਂਟ ਦੇ ਵਿੱਚ ਕਲਾਸਾਂ ਜਾਂ ਕੋਈ ਹੋਰ?
ਨਹੀਂ ਨਹੀਂ ਕਰ ਨਹੀਂ ਸਕਦੇ ਜੀ, ਉਹ ਕਹਿਤਾ ਜੀ, ਸਾਰਿਆਂ ਨੂੰ ਕਹਿਤਾ ਜੀ। ਅਹ
ਹੁਣ ਜਿਹੜੀਆਂ ਹਸਪੀਟਲ ਇਹਨਾਂ ਨੇ ਪਿੱਛੇ ਜਿਹਾ ਨਜਾਇਜ਼ ਕਬਜ਼ਾ ਵੀ ਬਹੁਤ ਬੜਾ ਕੀਤਾ।
ਉਹ ਸਰ ਉਹਨਾਂ ਨੂੰ ਵੀ ਅਹ, ਲਗਾਤਾਰ ਕਹਿ ਰਹੇ ਆ ਵਾਰ-ਵਾਰ ਜੀ, ਤੇ ਉਹ- ਉਹਨਾਂ ਨੂੰ ਖਾਲੀ ਕਰਨ ਨੂੰ ਕਹਿ ਰਹੇ ਆ ਵੀ ਜਿੰਨਾ ਉਹ ਪਿੱਛੇ ਉਹਨਾਂ ਨੇ ਵਾਧੂ ਉਸਾਰੀਆਂ ਕੀਤੀਆਂ ਨੇ, ਉਹਨਾਂ ਨੂੰ ਹਟਾਉਣ ਲਈ ਵਾਰ-ਵਾਰ ਕਹਿੰਦੇ, ਲਿਖਤੀ ਵੀ ਉਹਨਾਂ ਨੂੰ ਕਿਹਾ ਜੀ, ਜ਼ਬਾਨੀ ਵੀ ਕਈ ਵਾਰ ਕਿਹਾ ਜੀ, ਤੇ ਮਤਲਬ ਉਹ ਕਹਿੰਦੇ ਹਟਾਵਾਂਗੇ।
ਜਿਹੜੇ ਲੰਬੇ ਅਰਸੇ ਬਾਅਦ ਇਹ ਡਰਾਈਵ ਚੱਲੀ ਆ, ਪਹਿਲਾਂ ਨਹੀਂ ਚੱਲੀ ਸੀ, ਹੁਣ ਕਿਹਦੀ ਗਾਈਡਲਾਈਨ ਆਈ ਉੱਪਰੋਂ, ਕਿਹਦੇ ਆਰਡਰ ਆਏ ਨੇ?
ਇਹ ਵੈਸੇ ਜੀ ਹੁਣ ਡੀ ਸਾਹਿਬ ਵੱਲੋਂ ਵੀ ਹੈਗੇ ਆ ਜੀ, ਐਸਡੀਐਮ ਸਾਹਿਬ ਵੱਲੋਂ ਨੇ ਜੀ, ਬਾਕੀ ਉਹ ਅ, ਸਰਕਾਰ ਦੇ ਵੀ ਹੈਗੇ ਆ ਜੀ, ਪਾਲਿਸੀ ਹੈ ਵੀ, ਅ, ਉਸ ਹਿਸਾਬ ਨਾਲ ਕਾਰਵਾਈ ਕਰਦੇ ਆ।
ਤੁਹਾਡੇ ਵੀ
ਕਿੰਨੇ ਦਿਨ ਦਾ ਟਾਈਮ ਦਿੱਤਾ ਜਾ ਰਿਹਾ?
ਹਾਂਜੀ, ਨਹੀਂ ਸਰ, ਬਸ ਹੁਣ ਇਹਨਾਂ ਅੱਜ ਹੀ ਨੋਟਸ ਤਿਆਰ ਨੇ ਜੀ, ਇਹਨਾਂ ਨੂੰ ਕਰਕੇ ਅੱਜ ਨੋਟਸ ਕੱਢ ਦੇਣੇ ਰਿਪੋਰਟ ਤੋਂ।
ਕਿਉਂਕਿ ਹਰ ਵਾਰੀ ਤੁਸੀਂ ਕਰਦੇ ਕਾਰਵਾਈ ਨਹੀਂ ਹੁੰਦੀ।
ਨਹੀਂ, ਹੁਣ ਸਰ ਕਰਾਂਗੇ ਜੀ, ਹੁਣ ਵੀ ਕਰ- ਅੱਜ ਵੀ ਕੀਤੀ ਆ ਜੀ, ਤੇ ਇਹ ਕਹਿੰਦੇ ਅਸੀਂ ਇਹਨਾਂ ਨੂੰ ਖਾਲੀ ਕਰਾਂਗੇ।
ਅੱਜ ਕਿਹਨਾਂ ਤੇ ਕਾਰਵਾਈ ਕੀਤੀ?
ਇਹ ਤਕਰੀਬਨ ਇੱਕ ਤੋਂ ਅਹ, ਜਿੰਨੇ ਵੀ ਐਸਸੀ ਹੈਗੇ ਨੇ, ਇੱਕ ਤੋਂ ਅਠੱਤੀ ਤੱਕ ਸਾਰਿਆਂ ਨੂੰ ਕਹਿਤਾ ਜੀ।
ਤੇ ਗੁਰੂ ਅਮਰਦਾਸ ਮਾਰਕੀਟ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਦੀ ਕਾਰਵਾਈ ਕਦੋਂ ਤੱਕ ਹੋਏਗੀ?
ਜੋ ਤੁਸੀਂ ਕਹਿਣਾ ਵੀ।
ਹਾਂਜੀ।
ਜਿਵੇਂ ਗੁਰੂ ਅਮਰਦਾਸ ਮਾਰਕੀਟ ਬਰਾਂਡਿਆਂ 'ਚ ਨਜਾਇਜ਼ ਕਬਜ਼ੇ ਫੇਰ ਸ਼ੁਰੂ ਹੋ ਗਏ ਨੇ ਦੁਬਾਰਾ,
ਗੁਰੂ ਅਮਰਦਾਸ ਮਾਰਕੀਟ ਨੂੰ ਕ੍ਰਾਸ
ਸਰ, ਉਹ ਵੀ ਅਸੀਂ ਪਿਛਲੇ ਹਫਤੇ ਖਾਲੀ ਕਰਵਾ ਕੇ ਆਏ ਸੀਗੇ ਜੀ।
ਤੇ ਹੁਣ ਫੇਰ ਉੱਥੇ ਦੁਬਾਰਾ ਉਦਾਂ ਹੀ ਕਬਜ਼ੇ ਨੇ।
ਦੁਬਾਰਾ ਫੇਰ ਜੀ ਉਹਨਾਂ ਨੂੰ ਫਿਰ ਅਸੀਂ ਦੁਬਾਰਾ ਫੇਰ ਸਾਡੀ ਡਿਊਟੀ ਹੈ ਜੀ ਦੁਬਾਰਾ।
ਟਰਸਟ ਦੇ ਜਿਹੜੇ ਈਓ ਨੇ, ਉਹ ਹੈਗੇ ਸੀ,
ਹਾਂਜੀ, ਇਸ ਟਾਈਮ ਬੈਠੇ ਨੇ, ਦਫ਼ਤਰ ਬੈਠੇ ਜੀ।
ਉਹ ਆਪ ਕਿਉਂ ਨਹੀਂ ਆਏ?
ਚਲੋ ਸਰ, ਉਹ ਦਫ਼ਤਰ ਸਾਨੂੰ ਕਹਿਤਾ ਜੀ ਉਹਨਾਂ ਨੇ, ਅਹ, ਅਸੀਂ ਆਏ ਹੋਏ ਸੀਗੇ ਜੀ, ਨਾਲ ਮੇਰੇ ਗੁਰਮੁਖ ਆ, ਬਿਮਲ ਆ, ਮੁੰਡਾ ਜਸਵੀਰ ਆ, ਅਸੀਂ ਸਾਰੇ ਕਾਰਵਾਈ ਕਰਦੇ ਹਾਂ।
Thank you.
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।